ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਹਾਂਜੀ ਬਾਬਾ ਜੀ।
ਕਿੱਥੇ ਪਹੁੰਚੇ ਹੋ?
ਅੱਜ ਬਾਬਾ ਜੀ ਅਸੀਂ ਲੁਧਿਆਣੇ ਪਹੁੰਚੇ ਹੋਏ ਹਾਂ ਤੇ ਮੀਟਿੰਗ ਹਾਲ ਦੇ ਵਿੱਚ ਪਹੁੰਚੇ ਹਾਂ ਅਸੀਂ, ਤੇ ਇੱਥੇ ਸਾਰਿਆਂ ਤੋਂ ਪਹਿਲਾਂ ਅਸੀਂ ਮਤਲਬ ਕਿ ਪਹੁੰਚ ਚੁੱਕੇ ਹਾਂ। ਤੇ ਇਹ ਜਿਹੜੀ ਪੰਜਾਬ ਦੀ ਫਿਰੋਜ਼ਪੁਰ ਦੀ ਮੀਟਿੰਗ ਹੈ, ਨੰਬਰ 1 ਤੇ ਹੈ। ਅਸੀਂ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਗਏ ਹਾਂ। ਹੁਣ ਦੂਜੇ ਸਾਡੇ ਸਾਥੀ ਆ ਰਹੇ ਨੇ, ਫਿਰ ਅਸੀਂ ਬੈਠ ਕੇ ਆਪਦਾ ਜੋ ਹੈ ਗੱਲਬਾਤ ਕਰਾਂਗੇ ਤੇ ਫਿਰ ਅਗਲਾ ਵਿਚਾਰ ਦੱਸਾਂਗੇ, ਜਿਹੜੀ ਮਜ਼ਦੂਰਾਂ ਦੀ ਤੇ ਨਰੇਗਾ ਵਾਲਿਆਂ ਦੀ ਦਿਹਾੜੀ ਦੇ ਮੁਕਾਬਲੇ ਵਾਸਤੇ ਇੱਥੇ ਅੱਜ ਇਕੱਠੇ ਹੋ ਰਹੇ ਹਾਂ। ਤੇ ਪਰਮਾਤਮਾ ਸਭ ਦਾ ਭਲਾ ਕਰੇ, ਸਭ ਨੂੰ ਤੰਦਰੁਸਤੀ ਦੇਵੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਅਸੀਂ ਇਸ ਟਾਈਮ ਲੁਧਿਆਣੇ ਸ਼ਹਿਰ ਵਿਖੇ ਪਹੁੰਚ ਚੁੱਕੇ ਹਾਂ। ਸਾਰਿਆਂ ਨਾਲੋਂ ਪਹਿਲੇ ਪਹੁੰਚੇ ਹਾਂ। ਮਹਾਰਾਜ ਚੜ੍ਹਦੀ ਕਲਾ ਕਰਨਾ। ਮੀਟਿੰਗ ਤੇ ਆਏ ਆ, ਅੱਗੇ ਪ੍ਰਧਾਨ ਜੀ ਜਿਹੜੇ ਆਖਣਗੇ, ਪ੍ਰਧਾਨ ਦੇ ਰਾਹ ਚੱਲਾਂਗੇ, ਬਾਕੀ ਚੜ੍ਹਦੀ ਕਲਾ ਕਰੋ।
ਬੋਲੇ ਸੋ ਨਿਰਭੈ। ਬੋਲ ਵਾਲਮੀਕ ਮਹਾਰਾਜ ਕੀ ਜੈ ਹੋ। ਮੈਂ ਬਾਊ ਰਾਮ ਪਿੰਡ ਬੂਰ ਵਾਲੇ ਤੋਂ। ਕੱਲ੍ਹ 6 ਵਜੇ ਦੇ ਚੱਲੇ ਆਂ ਫਿਰੋਜ਼ਪੁਰੋਂ, ਮੀਟਿੰਗ ਤੇ ਆਏ ਆਂ ਲੁਧਿਆਣੇ। ਮੀਟਿੰਗ ਹਾਲ ਦੇ ਵਿੱਚ ਅਸੀਂ ਬੈਠੇ ਹਾਂ, ਸਭ ਤੋਂ ਪਹਿਲੇ ਨੰਬਰ ਅਸੀਂ ਪਹੁੰਚ ਗਏ ਹਾਂ। ਅਜੇ ਤੱਕ ਬਾਕੀ ਆ ਰਹੇ ਨੇ। ਜੈ ਭੀਮ, ਜੈ ਭਾਰਤ।
ਹਾਂਜੀ ਪ੍ਰਧਾਨ ਜੀ ਬੱਗਾ ਸਿੰਘ।
ਹਾਂ, ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਲੁਧਿਆਣੇ ਵਿਖੇ ਜੈਨ ਸਾਹਿਬ ਦੇ ਬਹੁਤ ਪੰਜਾਬ ਲੈਵਲ ਤੇ ਵਪਾਰ ਮੰਡਲ ਦਾ ਪ੍ਰਧਾਨ ਆ, ਜਿਨ੍ਹਾਂ ਦੇ ਨਾਲ ਅੱਜ ਦਫ਼ਤਰ ਦੇ ਵਿੱਚ ਬੈਠ ਕੇ ਮੀਟਿੰਗ ਹੋਣੀ ਆ, ਲੇਕਿਨ ਫਿਰੋਜ਼ਪੁਰ ਦਾ ਟਾਈਮ ਸੀਗਾ ਜਿਹੜਾ, ਉਸ ਤੋਂ ਪਹਿਲਾਂ ਲਗਭਗ ਅਸੀਂ ਪਹੁੰਚ ਗਏ ਹਾਂ। ਤਾਂ ਸਾਰੇ ਹੀ ਇਸ ਗੱਲ ਨੂੰ ਮੰਨਦੇ ਆ ਕਿ ਫਿਰੋਜ਼ਪੁਰ ਜ਼ਿੰਮੇਵਾਰ ਆ, ਹਰ ਜਗ੍ਹਾ ਤੇ ਫਿਰੋਜ਼ਪੁਰ ਦੀ ਚਰਚਾ ਹੁੰਦੀ ਆ। ਮੀਟਿੰਗ ਵਿੱਚ ਫੈਸਲੇ ਲੈਣ ਤੋਂ ਪਹਿਲਾਂ ਪਹੁੰਚਣਾ ਹੁੰਦਾ ਹੈ। ਇਹ ਮੇਰੇ ਆਗੂਆਂ ਨੂੰ, ਮੇਰੇ ਦੇਸ਼ ਵਾਸੀਆਂ ਨੂੰ, ਮੇਰੇ ਸਮਾਜ ਦੇ ਆਗੂਆਂ ਨੂੰ, ਲੀਡਰਾਂ ਨੂੰ ਬੇਨਤੀ ਆ ਕਿ ਜਿੱਥੇ ਵੀ ਕੰਮ ਕਰਨਾ ਹੈ, ਜ਼ਿੰਮੇਵਾਰੀ ਨਾਲ ਕਰਨਾ ਹੈ, ਟਾਈਮ ਦਾ ਬਹੁਤ ਖਿਆਲ ਰੱਖਣਾ ਹੈ। ਟਾਈਮ ਜਿਹੜਾ ਹੁੰਦਾ ਹੈ, ਜੇ ਅਸੀਂ ਟਾਈਮ ਦੀ ਇੱਜ਼ਤ ਕਰੀਏ ਤੇ ਟਾਈਮ ਵੀ ਸਾਡੀ ਇੱਜ਼ਤ ਕਰਦਾ ਹੈ। ਜੇ ਅਸੀਂ ਟਾਈਮ ਨਾਲ ਪਹੁੰਚੇ ਹਾਂ ਤੇ ਸਭ ਤੋਂ ਪਹਿਲੋਂ ਪਹੁੰਚੇ ਹਾਂ। ਹਰ ਇੱਕ ਬੰਦਾ ਜਦੋਂ ਆਏਗਾ, ਦੇਖਣਗੇ ਕਿ ਫਿਰੋਜ਼ਪੁਰ ਵਾਲੇ ਬਹੁਤ ਜ਼ਿੰਮੇਵਾਰ ਆ, ਫਿਰੋਜ਼ਪੁਰ ਨੂੰ ਹੋਰ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇ। ਤਾਂ ਇੱਥੇ ਜਿਹੜੀਆਂ ਗੱਲਾਂ ਹੋਣੀਆਂ ਸਾਡੀਆਂ, ਇੱਥੇ ਸਾਰੀਆਂ ਹੀ ਸਾਂਝੀਆਂ ਗੱਲਾਂ ਹੋਣੀਆਂ। ਸਾਰੇ ਹੀ ਜਿੰਨੇ ਵੀ ਜਨਰਲ ਕੈਟਾਗਰੀ ਦੇ ਆਗੂ ਨੇ, ਜਿਹੜੇ ਇਨਕਲਾਬੀ ਲਾਗੂ ਲੀਡਰ ਨੇ, ਜਿਨ੍ਹਾਂ ਨੇ ਦੇਸ਼ ਲਈ ਕੁਝ ਕਰਨਾ ਚਾਹੁੰਦੇ ਆ, ਜਿਹੜੇ ਸਰਕਾਰ ਤੋਂ ਦੁਖੀ ਨੇ, ਜਿਹੜਾ ਸਰਕਾਰ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਆ, ਉਹ ਲਗਭਗ 90% ਵੀ ਜ਼ਿੰਮੇਵਾਰੀ ਨਹੀਂ ਸੰਭਾਲਦੇ। 10 ਕੁ ਪਰਸੈਂਟ ਜਿਹੜੀ ਹੈਗੀ ਆ, ਉਹ ਲੋਕ ਵਿਖਾਵਾ ਕਰਕੇ ਜ਼ਿੰਮੇਵਾਰੀ ਨੂੰ ਮੰਨਦੇ ਨੇ। ਸਾਰੇ ਹੀ ਦੇਸ਼ ਦੇ ਵਿੱਚ ਰਾਜਨੀਤਿਕ ਲੋਕ ਬਦਨਾਮ ਹੋ ਗਏ ਆ। ਜਿਹੜੇ ਇਨਕਲਾਬੀ, ਜਿਹੜੇ ਸਮਾਜ ਦੀ ਗੱਲ ਕਰਨ ਵਾਲੇ ਆ, ਚਾਹੇ ਪੰਥ ਦੀ ਗੱਲ ਕਰਨ ਵਾਲੇ ਆ, ਚਾਹੇ ਹੱਕਾਂ ਦੀ ਗੱਲ ਕਰਨ ਵਾਲੇ ਆ, ਉਹ ਅੱਗੇ ਵੱਧ ਰਹੇ ਨੇ। ਔਰ ਉਹਨਾਂ ਦੇ ਨਾਲ ਨਾਲ ਸਾਡੇ ਮਜ਼ਦੂਰਾਂ ਨੂੰ ਵੀ ਇਹ ਬੇਨਤੀ ਆ ਕਿ ਸੰਪਰਕ ਬਣਾਈ ਰੱਖਣਾ, ਆਪਣੀ ਹੱਕਾਂ ਲਈ ਮਹੀਨੇ ਦੇ ਵਿੱਚੋਂ ਇੱਕ ਦਿਨ ਟਾਈਮ ਜ਼ਰੂਰ ਕੱਢਣਾ। ਜੇ ਤੁਸੀਂ ਆਪਣੇ ਹੱਕਾਂ ਲਈ ਟਾਈਮ ਕੱਢਦੇ ਹੋ ਤੇ ਆਪਣੇ ਹੱਕ ਵੀ ਜਿਹੜੇ ਆ ਸਾਡੇ ਲਾਗੂ ਹੋ ਸਕਦੇ ਨੇ। ਜੇਕਰ ਅਸੀਂ ਆਪਣੇ ਹੱਕਾਂ ਲਈ ਟਾਈਮ ਨਹੀਂ ਕੱਢਦੇ ਤਾਂ ਹੱਕ ਵੀ ਜਿਹੜੇ ਆ ਠੰਡੇ ਬਸਤੇ 'ਚ ਪਏ ਹੋਏ ਆ। ਜਿਸ ਤਰ੍ਹਾਂ ਕਿ ਇੱਕ ਰਸੋਈ ਦੇ ਵਿੱਚ ਅਸੀਂ ਸਫਾਈ ਨਾ ਕਰੀਏ ਤਾਂ ਉੱਥੇ ਜਿਹੜਾ ਸਮਾਨ ਪਿਆ ਹੁੰਦਾ ਖਾਣ ਪੀਣ ਵਾਲਾ, ਉਹਨਾਂ 'ਤੇ ਘੱਟਾ ਜੰਮ ਜਾਂਦਾ ਤੇ ਜਦੋਂ ਘੱਟਾ ਜੰਮ ਜਾਂਦਾ ਤਾਂ ਉਸ ਬਰਤਨਾਂ ਨੂੰ ਚਾਹੇ ਉਸ ਰਸੋਈ ਨੂੰ ਵਰਤਣ ਨੂੰ ਦਿਲ ਨਹੀਂ ਕਰਦਾ। ਤੇ ਇਸੇ ਤਰ੍ਹਾਂ ਹੀ ਸਾਡੇ ਹੱਕਾਂ 'ਤੇ ਬਿਲਕੁਲ ਜਾਲਾ ਜੰਮਿਆ ਪਿਆ। ਇਹਨਾਂ ਨੂੰ ਲਾਗੂ ਕਰਾਉਣ ਲਈ ਤੁਹਾਨੂੰ ਜ਼ਿੰਮੇਵਾਰ ਬਣਨਾ ਪਏਗਾ ਕਿ ਅਸੀਂ ਲਗਭਗ 20 ਸਾਲ ਤੋਂ ਜ਼ਿੰਮੇਵਾਰ ਬਣੇ ਹੋਏ ਹਾਂ ਔਰ ਕੁਝ ਕਰਕੇ ਵਿਖਾਇਆ। ਅੱਜ ਇਹੋ ਜਿਹੀਆਂ ਦਿਸ਼ਾ ਆ ਗਈ ਹੈ ਕਿ ਜਿਹੜੇ ਵੀ ਪਿੰਡਾਂ 'ਚ ਅਸੀਂ ਜਦੋਂ ਮੀਟਿੰਗ ਕਰਨ ਜਾਂਦੇ ਹਾਂ ਤੇ ਜਦੋਂ ਪੁੱਛਦੇ ਹਾਂ ਕਿ ਜਦੋਂ ਅਸੀਂ ਕੰਮ ਨਹੀਂ ਕਰਦੇ ਸੀ ਉਦੋਂ ਕਿਹੋ ਜਿਹਾ ਰਵੱਈਆ ਸੀਗਾ ਔਰ ਸਾਡੇ ਲੋਕਾਂ ਦੇ ਕਿੰਨਾ ਕੁ ਭੋਲਾਪਨ ਤੇ ਦਬਾਅ ਸੀਗਾ, ਡਰਾਅ ਸੀਗਾ, ਜਨਰਲ ਕੈਟਾਗਰੀ ਦੇ ਅੱਗੋਂ ਨਹੀਂ ਬੋਲ ਸਕਦੇ ਸੀ। ਪਰ ਹੁਣ ਜਨਰਲ ਕੈਟਾਗਰੀ ਦੇ ਅੱਗੋਂ ਜਦੋਂ ਬੋਲਦੇ ਆ, ਉਹਨਾਂ ਦੀ ਸਮਝ ਬਣਦੀ ਆ ਵੀ ਹੁਣ ਇਹ ਉੱਲੂ ਬਾਟੇ ਨਹੀਂ ਹੈ, ਇਹ ਘੁੱਗੂ ਨਹੀਂ ਹੈ, ਇਹ ਕੁਛ ਜਾਣਦੇ ਨੇ। ਹੁਣ ਉਹ ਝੂਠ ਬੋਲਣ ਤੋਂ ਪਹਿਲਾਂ ਪਰਹੇਜ਼ ਕਰਦੇ ਨੇ ਵੀ ਇਹਨਾਂ ਨੂੰ ਛੇੜਨ ਤੋਂ ਪਹਿਲਾਂ, ਇਹਨਾਂ ਨੂੰ ਝੂਠ ਬੋਲਣ ਤੋਂ ਪਹਿਲਾਂ, ਇਹਨਾਂ ਨੂੰ ਬੇਵਕੂਫ ਬਣਾਉਣ ਤੋਂ ਪਹਿਲਾਂ ਵੇਖ ਲਈਏ ਕਿ ਕਿਤੇ ਇਹਦਾ ਉਲਟ ਜਵਾਬ ਦੇਣਗੇ ਤੇ ਸਾਡੀ ਧੌਣ ਨੀਵੀਂ ਨਾ ਹੋਵੇ, ਸਾਡੀਆਂ ਅੱਖਾਂ ਨੀਵੀਆਂ ਨਾ ਹੋਣ। ਇਹ ਜਿਹੜਾ ਬਦਲਾਅ ਲਿਆਂਦਾ, ਸਿਰਫ ਜ਼ਿੰਮੇਵਾਰੀ ਕਰਕੇ ਲਿਆਂਦਾ। ਟਾਈਮ ਨਾਲ ਜਾਣਾ, ਟਾਈਮ ਨਾਲ ਆਉਣਾ। ਮੇਰੇ ਨਾਲ ਸਾਥੀ ਸਰਦਾਰ ਜੋਗਿੰਦਰ ਸਿੰਘ ਤੇ ਸਾਡੇ ਬਾਊ ਰਾਮ ਜੀ ਤਾਲਮੇਲ ਕਮੇਟੀ ਦੇ ਆਗੂ ਆ, ਬਾਬਾ ਜੀ ਬਾਬਾ ਜੀ ਗੁਰਪ੍ਰੀਤ ਸਿੰਘ ਜੀ, ਇਹ ਮਿਸਤਰੀ ਦੇ ਨਾਲ ਜਿਹੜਾ ਹੈਗਾ ਸੰਬੰਧਿਤ ਨੇ ਔਰ ਮਿਸਤਰੀਆਂ ਦੇ ਨਾਲ ਅੱਗੇ ਕੰਮ ਕਰਦੇ ਆ, ਤੇ ਸਾਡੇ ਬਾਬਾ ਜੋਗਿੰਦਰ ਸਿੰਘ ਜੀ ਮਜ਼ਦੂਰ, ਜਿਹੜੇ ਸਾਰੇ ਮਜ਼ਦੂਰ ਉਹਨਾਂ ਦੇ ਆਗੂ ਨੇ।
ਗੁਰਪ੍ਰੀਤ ਸਿੰਘ।
ਮੈਂ ਬੇਨਤੀ ਕਰੂੰਗਾ ਕਿ ਮਨਰੇਗਾ ਮਜ਼ਦੂਰਾਂ ਨੂੰ ਵੀ ਅੱਗੇ ਰੱਖ ਕੇ ਨਾਲ ਦੂਸਰੇ ਮਜ਼ਦੂਰਾਂ ਦੇ ਵੀ ਨਾਲ ਨਾਲ ਆਪਾਂ ਕੰਮ ਕਰਨਾ, ਕਿਉਂਕਿ ਇੱਥੇ ਜਿਹੜੀਆਂ ਗੱਲਾਂ ਪੈਨਸ਼ਨ ਦੀਆਂ ਤੇ ਨਾਲ ਮਨਰੇਗਾ ਦੀਆਂ ਔਰ ਸ਼ਗਨ ਸਕੀਮਾਂ ਦੀਆਂ ਔਰ ਜਿੰਨੀਆਂ ਸਾਡੀਆਂ ਹੱਕੀ ਮੰਗਾਂ ਨੇ, ਅਸੀਂ ਅੱਜ ਵਪਾਰ ਮੰਡਲ ਦੇ ਵਿੱਚ ਜਿਹੜੇ ਬੈਠ ਕੇ ਆਪਣੀ ਚਰਚਾ ਕਰਨੀ ਕਿ ਸਾਡੇ ਨਾਲ ਕੀ ਹੁੰਦਾ ਹੈ। ਇਸੇ ਤਰ੍ਹਾਂ ਹੀ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਸਰਦਾਰ ਬਲਵਿੰਦਰ ਸਿੰਘ ਜੀ ਅਤੇ ਹੋਰ ਵੀ ਬਹੁਤ ਸਾਰੇ ਆਗੂ, ਬੂਟਾ ਸਿੰਘ ਸੀਨੀਅਰ, ਤਾਂ ਇਹਨਾਂ ਸਾਰਿਆਂ ਨੇ ਸਾਡੇ ਨਾਲ ਮਿਲ ਕੇ ਗਰੀਬ ਲੋਕਾਂ ਦੀ ਆਵਾਜ਼ ਉਠਾਉਣੀ ਹੈ। ਇਹ ਕੋਈ ਗੱਲ ਛੋਟੀ ਜਿਹੀ ਨਹੀਂ ਹੈ। ਇਹਨਾਂ ਨੇ ਸਾਥ ਦਿੱਤਾ ਪੰਜਾਬ ਦੇ ਵਿੱਚ ਦੋ ਜ਼ਿਲ੍ਹਿਆਂ 'ਚ, ਇੱਕ ਖਡੂਰ ਜ਼ਿਲ੍ਹੇ 'ਚ ਅੰਮ੍ਰਿਤਪਾਲ ਸਿੰਘ ਜੀ ਨੂੰ ਇਹਨਾਂ ਨੇ ਐਮਪੀ ਜਿਤਾਇਆ, ਦੂਸਰਾ ਬਠਿੰਡੇ ਵਿੱਚ ਸਾਡੇ ਜਥੇਦਾਰ ਜੀ, ਉਹਨਾਂ ਨੂੰ ਵੀ ਇਹਨਾਂ ਨੇ ਜਿਤਾ ਦਿੱਤਾ। ਸਾਨੂੰ ਵੀ ਉਮੀਦ ਆ ਕਿ ਸਾਡੇ ਹੱਕਾਂ ਪ੍ਰਤੀ ਆਵਾਜ਼ ਉਠਾਉਣਗੇ ਸਾਡੇ ਨਾਲ ਤੇ ਅਸੀਂ ਇਹਨਾਂ ਦਾ ਸਾਥ ਦਿੰਦੇ ਰਵਾਂਗੇ। ਅੱਗੇ ਜਿਹੜੀ ਆਪਣੀ ਲੜਾਈ ਹੈਗੀ ਉਹ ਲੜਦੇ ਰਵਾਂਗੇ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ੍ਰੀ ਅਕਾਲ, ਨਮਸਕਾਰ।
ਪ੍ਰਧਾਨ ਭਗਤ ਸਿੰਘ।
ਆਓ ਬਾਬਾ ਜੀ। ਹਾਂਜੀ। ਬਾਬਾ ਜੀ, ਕਹਿਣਾ ਚਾਹੁੰਦੇ ਹੋ ਕੁਛ ਤੁਸੀਂ?
ਹਾਂਜੀ, ਨਹੀਂ, ਬਸ ਬਾਬਾ ਜੀ, ਤੁਸੀਂ ਕੁਝ ਬਚਨ।
ਹਾਂ, ਨਹੀਂ ਤਾਂ ਨਾਲ ਕਰਦੇ ਨਾ ਠੀਕ ਹੈ।
ਜੇ ਕਿਸੇ ਤੋਂ।